ਹੈਲੋ ਐਵਰੀਵਨ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਦੀ ਜਿਹੜੀ ਨੈਕਸਟ ਆਫਰ ਰਹੂਗੀ ਆਪਣੀ, ਉਹ ਰਹਿਣਗੇ ਜੀ ਪਲੇਨ ਸੂਟਾਂ ਦੇ ਉੱਤੇ, ਕੱਟ ਪੀਸਾਂ ਦੇ ਉੱਤੇ ਆਫਰ। ਇਹ ਜਿਹੜਾ ਪੀਸ ਆਪਾਂ ਤੁਹਾਨੂੰ 100 ਰੁਪਏ ਮੀਟਰ ਦੇ ਰਹੇ ਸੀਗੇ, 400 ਦਾ ਸੂਟ, ਉਹ ਤੁਹਾਨੂੰ ਸਿਰਫ 80 ਰੁਪਏ ਮੀਟਰ ਹੀ, ਸੌਰੀ, 500 ਦਾ ਸੂਟ ਸੀਗਾ, 80 ਰੁਪਏ ਮੀਟਰ ਮਿਲੂਗਾ ਜੀ, 400 ਦਾ ਸੂਟ ਬਣ ਜੂਗਾ ਜੀ। ਤੇ ਬਹੁਤ ਹੀ ਪਿਆਰਾ ਜਿਹਾ ਜਿਹੜਾ ਬਾਰਕੋਡ ਦਾ ਸੂਟ ਹੈ, ਕਾਟਨ ਦੇ ਪੀਸ ਰਹਿਣਗੇ ਜੀ ਇਹ ਸਾਰੇ। ਕਾਟਨ ਦੇ ਕੱਟ ਪੀਸ ਨੇ ਜੀ, ਜਿੱਦਾਂ 4 ਮੀਟਰ ਦਾ ਪੀਸ ਹੈਗਾ। ਜਿੰਨਾ ਵੀ ਤੁਸੀਂ ਮੰਗਵਾਉਣਾ ਚਾਹੁੰਦੇ ਹੋ, ਮੰਗਵਾ ਸਕਦੇ ਹੋਗੇ। ਇਹਦੇ ਵਿੱਚ 4.75 ਮੀਟਰ ਦਾ ਪੀਸ ਹੈ ਜੀ, 475 ਦਾ ਤੇ 4.5 ਮੀਟਰ ਦਾ। ਲਾਈਟ ਜਿਹਾ ਇਹਦੇ ਵਿੱਚ ਥੋੜਾ ਚੇਂਜ ਆ ਰਿਹਾ ਕਲਰ, ਗ੍ਰੀਨ ਜਿਹਾ ਸ਼ੇਡ ਦੇ ਰਿਹਾ ਹੈਗਾ ਇਹ। ਪਰਪਲ ਦੇ ਵਿੱਚ ਆ ਗਿਆ ਜੀ 4.5 ਮੀਟਰ ਦਾ। ਤੇ ਉਸ ਤੋਂ ਬਾਅਦ ਆ ਗਿਆ ਪਿਸਤਾ ਸ਼ੇਡ ਦੇ ਵਿੱਚ 5 ਮੀਟਰ ਦਾ ਜੀ। ਬੇਬੀ ਪਿੰਕ 4.5 ਮੀਟਰ ਦਾ ਆ ਗਿਆ ਜੀ। ਗਾਜਰੀ ਪਿੰਕ 4.5 ਮੀਟਰ ਦਾ ਆ ਗਿਆ ਜੀ। ਮੀਟਰਾਂ ਦੇ ਅਕੋਰਡਿੰਗ ਇਹਨਾਂ ਦਾ ਜਿਹੜਾ ਪ੍ਰਾਈਸ ਹੋਊਗਾ ਜੀ, 80 ਰੁਪਏ ਪਰ ਮੀਟਰ। ਤੁਹਾਡੇ ਲਈ ਆਫਰ ਹੈਗਾ। ਇਹ 3.5 ਮੀਟਰ ਦਾ ਹੈ ਜੀ ਇਹ। ਇੱਕ ਫਿਰ ਥੋੜਾ ਜਿਹਾ ਬਰਾਊਨਿਸ਼ ਜਿਹੀ ਟੋਨ ਦੇ ਰਿਹਾ, ਪੀਚ, 4.5 ਮੀਟਰ ਦਾ ਹੈ ਜੀ। ਉਸ ਤੋਂ ਬਾਅਦ ਗਾਜਰੀ 4.5 ਮੀਟਰ ਦਾ, ਪੀਚ, ਸੌਰੀ, ਪੀਚ, ਤੇ ਇਹ 4.5 ਮੀਟਰ ਦਾ ਹੈ ਜੀ। ਤੇ ਲਵੈਂਡਰ ਜਿਹੀ ਟੋਨ ਦੇ ਰਿਹਾ, 4.75 ਮੀਟਰ ਦਾ। ਉਸ ਤੋਂ ਬਾਅਦ ਆ ਗਿਆ ਜੀ ਸਕਾਈ ਦੇ ਵਿੱਚ 5 ਮੀਟਰ ਦਾ ਸੂਟ, 4.5 ਮੀਟਰ ਦਾ, ਪਰਪਲ ਟੋਨ, ਇੰਗਲਿਸ਼ ਜਿਹੇ ਟੋਨ ਨੇਗੇ ਸਾਰੇ, ਬਹੁਤ ਇੰਗਲਿਸ਼ ਜਿਹੇ ਸ਼ੇਡ ਹੈਗੇ ਨੇ ਜੀ ਸਾਰੇ। ਤੇ ਇਹਨਾਂ ਨੂੰ ਤੁਸੀਂ ਸੂਟ ਬਣਾਓ, ਇਹਨਾਂ ਦੇ ਉੱਤੇ ਤੁਸੀਂ ਪੇਂਟਿੰਗ ਕਰ ਸਕਦੇ ਹੋ, ਪੇਂਟਿੰਗ ਦੇ ਲਈ ਭੈਣਾਂ ਲੈ ਰਹੀਆਂ ਨੇਗੀਆਂ, ਵਰਕ ਕਰਵਾ ਸਕਦੇ ਹੋ, ਮਸ਼ੀਨ ਐਮਬ੍ਰੋਇਡਰੀ ਕਰਵਾ ਸਕਦੇ ਹੋ, ਜਾਂ ਫਿਰ ਤੁਸੀਂ ਕੁੜਤੇ ਪਜਾਮੇ ਵਗੈਰਾ ਵੀ ਬਣਾ ਸਕਦੇ ਹੋ। ਕੁੜਤੇ ਪਜਾਮਿਆਂ ਲਈ ਵੀ ਇਹ ਆਪਣਾ ਸਟੱਫ ਗਿਆ ਹੈਗਾ, ਤਾਂ ਤੁਸੀਂ ਸਾਡੇ ਕੋਲੋਂ ਇਹ ਸੂਟ ਲੈ ਸਕਦੇ ਹੋਗੇ। ਬਾਰਕੋਡ ਦਾ ਸਟੱਫ ਹੈ ਜੀ ਇਹ, 4.25 ਮੀਟਰ ਦਾ ਹੈ ਜੀ ਤੇ 80 ਰੁਪਏ ਪਰ ਮੀਟਰ ਅੱਜ ਤੁਹਾਡੇ ਲਈ ਇਹ ਆਫਰ ਹੈਗਾ। ਤੁਸੀਂ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਪਲੇਸ ਕਰ ਸਕਦੇ ਹੋਗੇ। ਇਹ 4 ਮੀਟਰ ਦਾ ਹੈਗਾ ਜੀ ਇਹ ਵੀ, ਤੇ ਇਹ ਦੱਸ ਦਿੰਦੇ ਆ ਜੀ, 4 ਮੀਟਰ ਦਾ ਹੈ ਜੀ। ਤੇ ਲਓ ਜੀ, 4 ਮੀਟਰ ਦਾ ਹੈਗਾ ਜੀ। ਸ਼ਿਪਿੰਗ ਆਪਣੀ ਐਕਸਟਰਾ ਰਹਿੰਦੀ ਹੈ। ਕਲਰ ਪ੍ਰਿੰਟ ਤੁਹਾਡੀ ਚੁਆਇਸ ਦੇ ਹੋਣਗੇ। 4 ਮੀਟਰ, 4 ਮੀਟਰ, 4 ਮੀਟਰ ਦਾ ਜੀ। ਸਕਾਈ 4 ਮੀਟਰ ਦਾ ਹੈ ਜੀ, 4 ਮੀਟਰ ਦਾ ਗ੍ਰੀਨਿਸ਼ ਸ਼ੇਡ। ਤੇ ਇਹ ਸਾਰੇ ਕਲਰ ਆਪਣੇ ਕੋਲੇ ਅਵੇਲੇਬਲ ਨੇ। ਆਪਣਾ ਨੰਬਰ ਹੈ 9253115036 ਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। Thank you.